ਜੋ ਤਵੇ ਬਾਤ ਵੇਤੀ ਜੋ ਬਈ ਬਾਤ ਸੈ ਦਸੇ ਅਮ੍ਰਿਤ ਕਰਵਾ ਦੇਰ ਚਾ ਪੂਰਨ ਹੋਏ ਜਿਤ ਕੀ ਚਾਹਤ ਕਰਮੜੇ ਹਮਾਰਾ ਆਪਣਾ ਜਾਣ ਕੋਿਤ ਪਾਰਾ ਅਮਰੇ ਦਰਦ ਤੋ ਤਵੇ ਤੁਮ ਕਾ ਬੋਆ ਆਪਾ ਦੇ ਮੋਏ ਜਬ ਸਿੱਖੀ ਬਸੇ ਬੂਰ ਬਰਵਾਰਾ ਸੇਵਕ ਸਿੱਖ ਸਭੇ ਕਰਤਾਰਾ ਮੋਰ ਅਚਾਨਿਤ ਕਰ ਦੇ ਕਰੀਏ ਸਭ ਇਹਨਾਂ ਗਵਾ ਸੰਗਰੀਏ ਪੂਰਨ ਹੋਏ ਹੈ ਮਾਰੀ ਆਸਾ ਦੋਰ ਬਚਨ ਕੀ ਰਹੇ ਪਿਆ ਸਤਵੇਂ ਚਾੜ ਕੋਇਆ ਬਨ ਤਿਆਂ ਜੋ ਵਰਤੋਂ ਸੁਪਤੇਬਾ ਸੇਵਕ ਸੇਕ ਮਾਰੇ ਦਾਰੀਏ ਚੰਦ ਸਤਹ ਮਾਰੇ ਮਾਰੀ ਆਬਾ ਦੇ ਮੁਝੇ ਬਰੀਏ ਮਨ ਕਾਲ ਕਾ ਤਰਾਸ ਨਵਰੀਏ ਉਹ ਜੋ ਸਦਾ ਮਾਰੇ ਬਚਾਤ ਰਿਆ ਤੂਝੋ ਕਰੇ ਰੱਜਾ ਰੱਖ ਲੈ ਮਹਾਰਖਨਾਰੇ ਸਾਹਿਬ ਸੰਤ ਸਹਾਏ ਪਿਆਰੇ ਦੇਵੰਦੋ ਤਨ ਕੇ ਅੰਦਰ ਤੁਮੋਂ ਪਰੇ ਚੰਦਰਤ ਕੰਤਾ ਕਾਲ ਪੈ ਬ੍ਰਹਮਾ ਬਤਰਾ ਕਾਲ ਪੈ ਸਿਜੂ ਅਤਰਾ ਕਾਲ ਪੈ ਗਰਬ ਸਤਿ ਪ੍ਰਕਾਸ ਸਕਲ ਕਾਲ ਕਾ ਕੀ ਅਤਮਾ ਸਤ ਜਵਨ ਕਾ ਜੋਗੀ ਸਭ ਕੀ ਉਹ ਬੇਦਰਾ ਬ੍ਰਹਮਾ ਜੋ ਦੀਓ ਜਵਨ ਕਾਲ ਸਭ ਲੋਕ ਸਵਾਰ ਨਾਮ ਤੇ ਕਾਰ ਹੈ ਤਾਇ ਮਹਾਰਾ ਜਵਨ ਕਾਲ ਸਭ ਜਲ ਤੋ ਬਨਾਇਓ ਦੇਵ ਤੈ ਜਚਨ ਬਜਾਇਓ ਆਦਾਂ ਤੇ ਕੇ ਅਤਾਰਾ ਸੋਈ ਗੁਰੂ ਸਮਝਿਓ ਮਹਾਰਾ ਨਾਮ ਜਗਾਰਤਿ ਦੀ ਹੀ ਕੋ ਮਾਰੀ ਸਕਲ ਪ੍ਰਯਾਜਨੀ ਆਪ ਸੁਵਾਰੀ ਹੀ ਚਿਤੰ ਕੋ ਸੇ ਮੁਸਕਦੀਏ ਸਤਨ ਕੋ ਬਲ ਮੋਬਦ ਕੀਓ ਕਟਕਟ ਕੇ ਯੰਤਰ ਕੀ ਜਾਨਤੋ ਬਰੇ ਬਰੇ ਕੀ ਵੀਰ ਬਜਾਨ ਤੇ ਜੀਦੀ ਤੇ ਕੁੰਜਰ ਸੁਲਾ ਸਰ ਕਰਿਪਾ ਦਰਕਰੁ ਬੁਲਾ ਸਤਨ ਤੰਦੋ ਕੋ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਗੇ ਕੇ ਕੀ ਵੀਰ ਬਜਾਨੇ ਕਟਕਟ ਕੇ ਬੜਬੜ ਕੀ ਜਾਣੇ ਜਉਦ ਕਰ ਕਰਾ ਕਰਤਾ ਰਬ ਜਤ ਤਵ ਦੇਵਾਰਾ ਜਵਾ ਕਰ ਕਰਤ ਹੋ ਕਭੂਤੋ ਮੈ ਮਿਰਤ ਦੇ ਦਰ ਸਭੁ ਗੁ ਜੀ ਤੇ ਬਦਨ ਸੀਟ ਸਭ ਤਾਰੇ ਆਪਾ ਬੀ ਊਜੇ ਚਾਰੇ ਸਭੀ ਬੇ ਰਤ ਨਾਲ ਜੰਕ ਬੇਥੇ ਦਰਾਰਾ ਨਰਾੰਕਾ ਨਰਵੈ ਕਨ ਲਾਂ ਬਾਦ ਰੀਰ ਨਦ ਸੰਬਤਾ ਕਾ ਮੂੜ ਚਾਰਤ ਪੇਦਾ ਜੰਗੋ ਬੇਬਨਾ ਬਾਤ ਦੇ ਕਰਤਾ ਕੋ ਕਰਪਾਨ ਨਮਾ ਤਵਾ ਹੁਣ ਕੁਝ ਬੇਤਨਾ ਜਾਨਤਰ ਮਾ ਦੇ ਕੋ ਕੈ ਸਦਾ ਸਿੰਦ ਰੰਕਾਰ ਕਾ ਚਿੰਤ ਨੇ ਭੈ ਬਾਪ ਆਪਣੀ ਤੋ ਦੇ ਜੀਤੀ ਵਰਣ ਤਾਂ ਬਨ ਬਨ ਤੋਏ ਤੇ ਤਿੰਦਾ ਰਖਾ ਨਾ ਜਾਏ ਸਾਰਾ ਕੇਵ ਸਦਾ ਪ੍ਰਥਮ ਸੰਤਾਰਾ ਏਕੈ ਰੂਪ ਅਨੂਤ ਰੂਪ ਰੰਗ ਭੇ ਹੋ ਰਾਉ ਕੇ ਭੂਪਾਨ ਦੇ ਜੇ ਰਜ ਤੇ ਤਜ ਕੀ ਨਿਰਤਜ ਕਾਨ ਬੋਰਜ ਦੀ ਮੀ ਕੋ ਪੂਰਾ ਜਾ ਬੈਟਾ ਤੋ ਤੁਮੇ ਤੇ ਬਸੰਗ ਰਹਿ ਗਾਟਾ ਜਗਰੀ ਤ੍ਰੇਟ ਤੰਗਾਈ ਐ ਚੰਬੋ ਆਜਿਗਾ ਸਰੂਤੀ ਐੰਬੋ ਰਚਾ ਮੇਰੀ ਤਮ ਕਰੋ ਸਿੱਗਵਾਰ ਸਿੱਖ ਸੰਗਰੋ ਦੁਨੀ ਦੇਉ ਤਪਾਰਤਾ ਸਕਲ ਮਲੇਜ ਕਰੋ ਨੰਗਾਤਾ ਜੇ ਅਦੂਤਾ ਵਿਚਾਰ ਨਹੀਂ ਪਰੇ ਤਨ ਕੇ ਦੁਤ ਦਉ ਤਵੇ ਮਰੇ ਪੁਰਖ ਜਵਨ ਪੰਗ ਪਰੇ ਤਿਆਰੇ ਤਨ ਕੇ ਤੁ ਸੰਤ ਸਵਟਾਰੇ ਜੋ ਕਲ ਕੋਈ ਗਵਾਰਤਿਆ ਹੈ ਤਾਂ ਕੇ ਗਾਨਿਕ ਨਹਿ ਰਚਾ ਹੋਏ ਤਾਂ ਸਭ ਕਾਲਾ ਦੁਸਤ ਅਰਿਸਤ ਤਦੇ ਤਕਾਲਾ ਵੇ ਪਾਧਰੇ ਟਨੰਜਾਇਨ ਰਹੇ ਹੋ ਤਾਂ ਕਿ ਤਾਪ ਤੰਗ